ਪੰਜਾਬੋਂ ਬਾਹਰ ਵੀ, ਪੰਜਾਬ ਦੇ ਅੰਦਰ ਵੀ। ਤੇ ਬੜੀ ਇੱਕ ਅਜੀਬ ਜਿਹੀ ਤਰ੍ਹਾਂ ਦਾ ਵਿਥਿਆ ਮਿਲ ਗਿਆ। ਮੈਂ ਫਰੀਦਕੋਟ ਚਲਾ ਗਿਆ, ਉਸ ਬੀਬੀਆਂ ਭੈਣਾਂ ਜਿਹੜਾ ਹਫ਼ਤਾਵਾਰੀ ਸਤਸੰਗ ਕਰਦੀਆਂ ਸਨ, ਉਹਨਾਂ ਨੇ ਆਪਣੇ ਸਤਸੰਗ ਦਾ ਨਾਮ ਬਦਲ ਲਿਆ। ਜਿਹੜੀਆਂ ਬੀਬੀਆਂ ਹਫ਼ਤਾਵਾਰੀ ਸਤਸੰਗ ਸਮਾਗਮ ਕਰਦੀਆਂ ਦਹਾਕਿਆਂ ਤੋਂ ਤੁਰੀਆਂ ਆ ਰਹੀਆਂ ਸਨ, ਉਹਨਾਂ ਨੇ ਆਪਣੇ ਸਤਸੰਗ ਦਾ ਨਾਮ ਬਦਲ ਲਿਆ। ਤੇ ਬਦਲ ਕੇ ਕੀ ਕਰ ਲਿਆ, ਕੋਈ ਦੱਸੇਗਾ? ਹਾਂ ਭਾਈ ਹਰਪ੍ਰੀਤ ਸਿੰਘ ਨੇ ਕੀ ਕਰ ਲਿਆ ਬੀਬੀ ਨੇ ਨਾਮ ਬਦਲ ਕੇ? ਚੁਪਹਿਰਾ, ਚੁਪਹਿਰਾ ਰੱਖ ਲਿਆ, ਚੁਪਹਿਰਾ ਸਮਾਗਮ ਕਰ ਦਿੱਤਾ। ਕਮਾਲ ਸੀ, ਸਤਸੰਗ ਦੀ ਥਾਂ ਤੇ ਚੁਪਹਿਰਾ ਆ ਗਿਆ। ਹੁਣ ਸ਼ਬਦ ਕਿਹੜਾ ਮਹੱਤਵਪੂਰਨ ਹੈ? ਸਤਸੰਗ। ਸ਼ਬਦ ਕਿਹੜਾ ਮਹੱਤਵਪੂਰਨ ਹੈ? ਸਤਸੰਗ। ਉਹਨੂੰ ਇੱਕ ਕੁਛ ਕੌਮ ਦੇ ਅੰਦਰ ਇਸ ਤਰ੍ਹਾਂ ਦੇ ਵਿਅਕਤੀ ਪੈਦਾ ਹੁੰਦੇ ਰਹਿੰਦੇ ਨੇ। ਸਾਡੇ ਵਿੱਚ ਵੀ ਇਸ ਤਰ੍ਹਾਂ ਦੇ ਬੰਦੇ ਸ਼ਾਮਲ ਨੇ ਜਿਹੜੇ ਸੰਗਤ ਦੀ ਮਾਨਸਿਕਤਾ ਨੂੰ ਸ਼ਬਦ ਦੀ ਚੇਤਨਾ ਨਾਲ ਨਹੀਂ, ਵਕਤ ਦੇ ਪ੍ਰਭਾਵ ਥੱਲੇ ਦੱਬ ਦੇਣਾ ਚਾਹੁੰਦੇ। ਕੋਈ ਦੁਪਹਿਰਾ ਸਮਾਗਮ ਦੀ ਗੱਲ ਕਰ ਰਿਹਾ ਹੈ, ਕੋਈ ਚੁਪਹਿਰਾ ਸਮਾਗਮ ਦੀ ਗੱਲ ਕਰ ਰਿਹਾ ਹੈ। ਇਹ ਗੱਲ ਪਹਿਲਾਂ ਦਿੱਲੀ ਤੋਂ ਸ਼ੁਰੂ ਹੋਈ, ਇਤਿਹਾਸਕ ਥਾਵਾਂ ਤੋਂ ਸ਼ੁਰੂ ਹੋਈ। ਦਾਸ ਨੇ ਵਿਰੋਧ ਕੀਤਾ, ਪ੍ਰਬੰਧਕਾਂ ਨਾਲ ਮੱਥਾ ਲਾਇਆ, ਰੋਕਣ ਦੀ ਕੋਸ਼ਿਸ਼ ਕੀਤੀ। ਭਾਈ ਸਾਹਿਬ ਜੀ ਕੀ ਫਰਕ ਪੈਂਦਾ, ਬਾਣੀ ਹੀ ਪੜ੍ਹਦੇ ਨੇ। ਮੈਂ ਕਿਹਾ ਜੀ ਗੱਲ ਸਹਿ ਦੀ ਨਹੀਂ ਹੈ, ਗੱਲ ਪਹਿ ਦੀ ਹੈ। ਗੱਲ ਸਹਿ ਦੀ ਨਹੀਂ ਹੈ, ਗੱਲ ਪਹਿ ਦੀ ਹੈ। ਹੁਣ ਸਾਨੂੰ ਇਹ ਵੀ ਨਹੀਂ ਪਤਾ ਇਹ ਸਹਿਆ ਤੇ ਪਹਿਆ ਕੀ ਹੈ। ਸਾਡੇ ਬਜ਼ੁਰਗ ਖੇਤੀ ਕਰਦੇ ਸਨ, ਅੱਜ ਵੀ ਕਰਦੇ ਨੇ ਖੇਤੀ ਕਰਨ ਵਾਲੇ। ਤੋ ਖੇਤ ਦੇ ਅੰਦਰ ਕੋਈ ਜਾਨਵਰ ਨਾ ਚਲਾ ਜਾਏ, ਉਹਦੇ ਆਸੇ-ਪਾਸੇ ਵਾੜ ਲਾ ਦਿੰਦੇ ਸਨ। ਦਰਖਤਾਂ ਦੀਆਂ ਟਾਹਣੀਆਂ ਕੱਢ ਕੇ ਲਾ ਦੇਣੀਆਂ, ਗੱਡ ਦੇਣੀਆਂ, ਅੰਦਰ ਕੋਈ ਜਾਨਵਰ ਨਾ ਜਾਏ, ਪਸ਼ੂ ਨਾ ਜਾਏ, ਖੇਤੀ ਉਜੜ ਨਾ ਜਾਏ। ਕਿਸੇ ਬਜ਼ੁਰਗ ਨੇ ਵਾੜ ਕੀਤੀ ਹੋਈ ਸੀ ਤੇ ਉਹ ਬਜ਼ੁਰਗ ਇੱਕ ਉਹ ਵਾੜ ਦੇ ਨੇੜੇ ਬੈਠਾ ਇੱਕ ਛੋਟਾ ਜਿਹਾ ਟਾਹਣੀ ਹੋਰ ਲੈ ਕੇ ਗੱਡ ਰਿਹਾ ਸੀ। ਇੱਕ ਨੌਜਵਾਨ ਬੱਚਾ ਆਇਆ, ਗੱਭਰੂ, ਆ ਕੇ ਬਾਬੇ ਲਾਗੇ ਬਹਿ ਗਿਆ। ਬਾਬਾ ਜੀ ਕੀ ਕਰਦੇ ਹੋ? ਕਹਿੰਦੇ ਪੁੱਤਰ ਮੈਂ ਵਾੜ ਮਜ਼ਬੂਤ ਕਰ ਰਿਹਾ। ਛੋੜ ਸ਼ਬਦ ਨੂੰ ਧਿਆਨ ਨਾਲ ਸੁਣਨਾ। ਕਹਿਣ ਲੱਗੇ ਮੈਂ ਵਾੜ ਮਜ਼ਬੂਤ ਕਰ ਰਿਹਾ। ਨੌਜਵਾਨ ਬੱਚਾ ਕਹਿੰਦਾ ਬਾਪੂ ਜੀ ਵਾੜ ਤੇ ਪਹਿਲਾਂ ਹੀ ਬੜੀ ਮਜ਼ਬੂਤ ਹੈ, ਨਾ ਇੱਥੋਂ ਗਧਾ ਲੰਘ ਸਕਦਾ ਹੈ, ਨਾ ਸ਼ੇਰ ਲੰਘ ਸਕਦਾ ਹੈ, ਨਾ ਗਿੱਦੜ ਲੰਘ ਸਕਦਾ ਹੈ, ਨਾ ਕੋਈ ਮੱਝ ਗਾਂ ਲੰਘ ਸਕਦੀ ਹੈ, ਵਾੜ ਤਾਂ ਪਹਿਲਾਂ ਹੀ ਬੜੀ ਮਜ਼ਬੂਤ ਹੈ। ਪੁੱਤਰ ਮੇਰੇ ਲਾਗੇ ਬਹਿ ਜਾ।
ਉਸ ਬਜ਼ੁਰਗ ਨੇ ਉਸ ਨੌਜਵਾਨ ਨੂੰ ਕੋਲ ਬਿਠਾ ਲਿਆ। ਕਹਿਣ ਲੱਗੇ, ਥੱਲੇ ਜ਼ਮੀਨ ਤੇ ਧਿਆਨ ਦੇ, ਆ ਦੇਖ ਨਿੱਕੇ ਨਿੱਕੇ ਪੈਰ ਅੰਦਰ ਨੂੰ ਜਾ ਰਹੇ ਆ ਕਿ ਨਹੀਂ ਜਾ ਰਹੇ? ਕਹਿਣ ਲੱਗਾ, ਬਜ਼ੁਰਗੋ ਜਾ ਰਹੇ ਨੇ। ਪਛਾਣ ਭਲਾ ਇਹ ਲੰਘ ਕੇ ਕੌਣ ਗਿਆ? ਨੌਜਵਾਨ ਵੀ ਪਿੰਡ ਦਾ ਰਹਿਣ ਵਾਲਾ ਸੀ, ਛੇਤੀ ਪਛਾਣ ਹੋ ਗਈ। ਕਹਿੰਦਾ, ਬਾਪੂ ਜੀ ਸਹਿਆ ਲੰਘ ਕੇ ਗਏ। ਪੁੱਤਰ, ਅੱਜ ਸਹਿਆ ਲੰਘਿਆ, ਕੱਲ੍ਹ ਨੂੰ ਦੂਜੀ ਵਾਰ ਲੰਘੇਗਾ, ਫਿਰ ਤੀਜੀ ਵਾਰ ਲੰਘੇਗਾ, ਕੀ ਹੋਏਗਾ? ਫਿਰ ਪਹਿਆ ਬਣ ਜਾਏਗਾ। ਤੇ ਜੇ ਸਹਿਆ ਦਾ ਰਾਹ ਬੰਦ ਕਰ ਦਿੱਤਾ ਜਾਵੇ ਤੇ ਪਹਿਆ ਨਹੀਂ ਬਣ ਸਕਦਾ। ਅਸੀਂ ਸਹਿ ਲੰਘਣ ਦਿੱਤੇ ਨੇ ਆਪਣੀ ਕਮਜ਼ੋਰੀਆਂ ਕਰਕੇ, ਅੱਜ ਸਹਿ ਲੰਘਦੇ ਲੰਘਦੇ ਪਹਿ ਬਣ ਗਏ ਨੇ। ਤੇ ਜਿਹੜੀ ਗੱਲ ਦਿੱਲੀ ਚੱਲਦੀ ਸੀ, ਅੱਜ ਅੰਮ੍ਰਿਤਸਰ ਦੀ ਧਰਤੀ ਦਰਬਾਰ ਸਾਹਿਬ ਦੇ ਚੌਗਿਰਦੇ 'ਚ ਉਹ ਗੱਲ ਦਾ ਐਡਾ ਵੱਡਾ ਦਬਦਬਾ ਬਣ ਚੁੱਕਾ ਹੈ ਕਿ ਐਤਵਾਰ ਵਾਲੇ ਦਿਨ ਸਾਡੇ ਸਾਰੇ ਰਾਹ ਬੰਦ ਹੁੰਦੇ ਨੇ। ਦਰਬਾਰ ਸਾਹਿਬ ਵਿੱਚ ਇੰਨੀ ਸੰਗਤ ਨਹੀਂ ਹੁੰਦੀ ਜਿੰਨੀ ਚੁਪਹਿਰੇ ਦੇ ਨਾਂ ਤੇ ਉੱਥੇ ਅੰਧ ਵਿਸ਼ਵਾਸ ਫੈਲਾਇਆ ਜਾ। ਹਜ਼ਾਰਾਂ ਸਕੂਲਾਂ ਦੀਆਂ ਬੱਸਾਂ ਭਰ ਭਰ ਕੇ ਉੱਥੇ ਆ ਜਾਂਦੀ। ਫਰੀਦਕੋਟ ਗਏ ਤੇ ਉੱਥੇ ਬੀਬੀਆਂ ਦਾ ਇਹੀ ਬੈਨਰ ਲੱਗਾ ਮਿਲ ਗਿਆ। ਮਲੋਟ ਗਏ, ਉੱਥੇ ਵੀ ਇਹੀ ਮਿਲ ਗਿਆ। ਕਿਤੇ ਹੋਰ ਥਾਂ ਤੇ ਗਏ, ਉੱਥੇ ਲੱਗਿਆ ਵੀ ਇਹੀ ਮਿਲ ਗਿਆ। ਆਪਾਂ ਗੁੰਮਰਾਹ ਨਹੀਂ ਹੋਣਾ, ਅਸੀਂ ਬਚਣਾ। ਨਾ ਅਸੀਂ ਥਿੱਤ ਦੇ ਪ੍ਰਭਾਵ ਥੱਲੇ ਜਾਣਾ, ਨਾ ਅਸੀਂ ਵਾਰ ਦੇ ਪ੍ਰਭਾਵ ਥੱਲੇ ਜਾਣਾ, ਨਾ ਅਸੀਂ ਵਕਤ ਦੇ ਪ੍ਰਭਾਵ ਥੱਲੇ ਜਾਣਾ। ਹਾਂ, ਇੱਕ ਵਕਤ ਦਾ ਪ੍ਰਭਾਵ ਮੰਨਣਾ, ਉਹ ਹੈ ਅੰਮ੍ਰਿਤ ਵੇਲਾ। ਅੱਜ ਉਸ ਪ੍ਰਭਾਵ ਥੱਲੋਂ ਕੱਢ ਕੇ ਸਾਨੂੰ ਦੁਪਹਿਰੇ ਚੁਪਹਿਰੇ ਨਾਲ ਜੋੜਿਆ ਜਾ ਰਿਹਾ। ਅੱਜ ਸਿੱਖਾਂ ਦੇ ਗੁਰਦੁਆਰਿਆਂ 'ਚ ਅੰਮ੍ਰਿਤ ਵੇਲੇ ਦੇ ਸਮਾਗਮ ਹੋਣੇ ਬੰਦ ਹੋ ਚੁੱਕੇ ਨੇ। ਪਰਸੋਂ ਦਾਸ ਦਾ ਲੇਖ ਛਪਿਆ ਸਪੋਕਸਮੈਨ ਅਖਬਾਰ ਦੇ ਅੰਦਰ, ਦੁਪਹਿਰੇ ਤੇ ਚੁਪਹਿਰੇ ਦੇ ਵੱਧ ਰਹੇ ਅੰਧ ਵਿਸ਼ਵਾਸੀ ਸਮਾਗਮਾਂ ਦੇ ਪ੍ਰਭਾਵ ਨੂੰ ਕੌਣ ਰੋਕੇਗਾ? ਬਾਣੀ ਦੀ ਵਿਚਾਰ ਨਾਲ ਜੁੜਨਾ ਭਾਗਾਂ ਵਾਲਿਓ। ਮੈਂ ਕਿਸੇ ਵਿਅਕਤੀ ਦੇ ਪ੍ਰਭਾਵ ਪਿੱਛੇ ਨਹੀਂ ਜਾਣਾ, ਮੈਂ ਕਿਸੇ ਦੁਪਹਿਰੇ ਚੁਪਹਿਰੇ ਦੇ ਪ੍ਰਭਾਵ ਪਿੱਛੇ ਨਹੀਂ ਜਾਣਾ।